ਕਿਵੇਂ ਦਾ ਸੀ ਸਾਡਾ ਉਸ ਵੇਲੇ ਦਾ ਪੰਜਾਬ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਪੰਜਾਬ?
ਦੇਖੋ ਬੇਟਾ, ਮਹਾਰਾਜਾ ਰਣਜੀਤ ਸਿੰਘ ਵੇਖੋ, ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਦੂਜੀ ਤਰਫ ਸਾਰਾ ਹਿੰਦੁਸਤਾਨ ਅੰਗਰੇਜ਼ ਦੇ ਅਧੀਨ ਸੀ, East India Company, ਠੀਕ ਹੈ। ਉਹਨਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ। ਪਹਿਲੀ ਗੱਲ ਤਾਂ ਉਹਦਾ ਵਪਾਰ ਵਧਿਆ, ਕਾਰੋਬਾਰ ਵਧਿਆ, ਖੇਤੀਬਾੜੀ ਵਧੀ ਔਰ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਕਦੇ ਕੋਈ ਦੰਗਾ ਨਹੀਂ ਹੋਇਆ ਸੀ, ਕਿਉਂਕਿ ਉਹਦੇ ਦਰਬਾਰ 'ਚ ਕੀ ਹਿੰਦੂ, ਕੀ ਸਿੱਖ, ਕੀ ਮੁਸਲਮਾਨ ਸਾਰੇ ਬੈਠੇ। ਔਰ ਕਈ ਵਾਰੀ ਤਾਂ ਬਹੁਤ ਵਧੀਆ ਫੈਸਲੇ ਜਿਹੜੇ ਲੈਂਦੇ ਸੀ, ਫਕੀਰ ਅਜੀਜ਼ਦੀਨ ਵਰਗੇ ਲੈਂਦੇ ਸੀ ਔਰ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਪ੍ਰਵਾਨ ਕਰਦਾ ਸੀ। ਮੂਲ ਰਾਜ ਵਰਗੇ ਲੈਂਦੇ ਸੀ, ਉਹਨਾਂ ਨੂੰ ਪ੍ਰਵਾਨ ਕੀਤੇ ਜਾਂਦੇ ਸੀ। ਉੱਥੇ ਕਿਸੇ ਪ੍ਰਕਾਰ ਦੀ ਕੋਈ ਦਰਿਆਤ ਨਹੀਂ ਸੀ। ਇਹ ਆਪਣੇ ਆਪ ਵਿੱਚ ਇੱਕ ਮੋਨਾਰਕੀ ਦਾ ਇੱਕ ਬਹੁਤ ਆਦਰਸ਼ ਰਾਜ ਸੀ। ਹਾਲਾਂਕਿ ਲੋਕ ਰਾਜ ਦੇ ਸਾਹਮਣੇ ਮੋਨਾਰਕੀ ਵੱਡੀ ਨਹੀਂ ਹੁੰਦੀ, ਛੋਟੀ ਹੁੰਦੀ ਹੈ, ਪਰ ਉਹਨੇ ਮੋਨਾਰਕੀ, ਕਿਉਂਕਿ ਸਿੱਖ ਧਰਮ ਦੇ ਵਿੱਚ ਪਹਿਲਾ ਬਾਦਸ਼ਾਹ ਉਹ ਬਣਿਆ ਸੀ, ਪਹਿਲਾ ਮਹਾਰਾਜਾ ਉਹ ਬਣਿਆ ਸੀ, ਇਸ ਕਰਕੇ ਉਹਦੇ ਵਿੱਚ ਇੰਨਾ ਪਤਨ ਨਹੀਂ ਆਇਆ ਸੀ।